ਵੀ ਤੁਹਾਡੇ ਨਾਲ ਕਿੱਦਾਂ ਦੇ ਅਨੁਭਵ ਹੋਏ ਆ?
ਨਾਲੇ ਕਹਿੰਦੇ ਹੁੰਦੇ ਨੇ ਦੱਸੀ ਦੇ ਨਹੀਂ ਹੁੰਦੇ। ਬਹੁਤ ਲੋਕ ਕਹਿੰਦੇ ਨੇ ਵੀ ਜੇ ਤੁਸੀਂ ਦੱਸਣ ਲੱਗ ਗਏ ਤਾਂ ਉਹ ਅੱਗੇ ਅਨੁਭਵ ਨਹੀਂ ਹੋਣਗੇ, ਤੇ ਜੇ ਤੁਸੀਂ ਮਤਲਬ ਕਿਸੇ ਨੂੰ ਨਾਸਤਕ ਬੰਦੇ ਨੂੰ ਦੱਸਤਾ, ਉਹ ਫਿਰ ਥੱਲੇ ਕਮੈਂਟ ਕਰੂ ਵੀ ਮੈਨੂੰ ਤਾਂ ਦੀਂਦਾ ਨਹੀਂ ਰੱਬ, ਤੁਹਾਨੂੰ ਕਿਵੇਂ ਦੇਖ ਗਿਆ।
<laughs> ਹਾਂਜੀ। ਹੂੰ। ਹਾਂਜੀ, ਹਾਂ। <laughs> ਹਾਂ, ਹਾਂ।
ਹੈਂ ਜੀ। ਦੇਖੋ ਜੀ, ਇਹ ਇਕੱਲਾ ਮੇਰੀ ਉਹ ਗੱਲ ਨਹੀਂ, ਜਿਹੜਾ ਵੀ ਬੰਦਗੀ ਕਰੂਗਾ, ਜਿਹੜਾ ਵੀ ਨਾਮ ਜਪੂਗਾ, ਜਿਨ੍ਹਾਂ ਨੂੰ ਜਿਨ੍ਹਾਂ ਦੀ ਸੰਗਤ ਮੈਨੂੰ ਮਲੇਸ਼ੀਆ ਦੇ ਵਿੱਚ ਹੋਈ, ਉਹਨਾਂ ਸੱਜਣਾਂ ਦੇ ਉੱਤੇ ਬੜੀ ਕਿਰਪਾ ਸੀ।
ਜੀ। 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 ਹਾਂਜੀ। ਅੱਛਾ ਜੀ।
ਅਧਿਆਤਮਕ, ਡਿਵਾਈਨ ਨੌਲੇਜ, ਸਪਿਰਚੁਅਲ ਨੌਲੇਜ।
ਹੂੰ। ਹੂੰ।
ਉਹ ਸਿਮਰਨ ਕਰਦੇ ਕਰਦੇ ਸਵਾ ਬਾਰਾਂ ਉੱਠਦੇ ਸੀ।
ਹਾਂਜੀ।
ਮੇਰਾ ਉਹਨਾਂ ਨੇ ਉਹੀ ਨੇਮ ਬਣਾਇਆ ਹੋਇਆ, ਸਵਾ ਬਾਰਾਂ ਦਾ ਛੇ ਵਜੇ ਤੱਕ ਨਿਤਨੇਮ।
ਅੱਛਾ। ਜੀ।
ਤੇ ਉਹਨਾਂ ਨੇ ਜਦੋਂ ਨਿਤਨੇਮ ਕਰਨਾ ਤਾਂ ਉਹਦੇ ਵਿੱਚ ਉਹਨਾਂ ਨੇ ਕਾਪੀ ਤੇ ਪੈਨ ਕੋਲ ਰੱਖਿਆ ਹੁੰਦਾ ਸੀ ਨਿਤਨੇਮ ਕਰਦਿਆਂ ਨੇ।
ਜੀ। ਹਾਂ। ਅੱਛਾ।
ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਦੱਸਦੇ ਹੁੰਦੇ ਸੀ ਵੀ ਫਲਾਨੇ ਪਿੰਡ 'ਚ, ਉੱਥੋਂ ਦੇ ਹਿਸਾਬ ਨਾਲ, ਮਲੇਸ਼ੀਆ ਦੇ ਹਿਸਾਬ ਨਾਲ, ਵੀ ਉਸ ਪਿੰਡ ਦੇ ਵਿੱਚ, ਉਹ ਕੰਪੁੰਗ ਕਹਿੰਦੇ ਆ ਮਲੇਸ਼ੀਆ ਦੀ ਭਾਸ਼ਾ 'ਚ, ਵੀ ਉਸ ਪਿੰਡ 'ਚ ਇਸ ਨਾਮ ਦਾ ਬੰਦਾ ਬਹੁਤ ਵੱਡੀ ਪ੍ਰੋਬਲਮ 'ਚ ਆ, ਉਹਦਾ ਫੋਨ ਨੰਬਰ ਆ।
ਹੂੰ। ਹਾਂਜੀ, ਹਾਂਜੀ। ਹੂੰ। ਹਾਂਜੀ।
ਅਕਾਲ ਪੁਰਖ ਉਹਨੂੰ ਫੋਨ ਨੰਬਰ ਦਿੰਦੇ ਸੀ।
ਅੱਛਾ। ਅੱਛਾ।
ਹਾਂ, ਵੀ ਤੁਸੀਂ ਉਹਨੂੰ ਫੋਨ ਕਰੋ, ਉਹਨੂੰ ਪੁੱਛੋ ਵੀ ਤੈਨੂੰ ਪ੍ਰੋਬਲਮ ਹੈਗੀ ਆ, ਤੁਸੀਂ ਫੋਨ ਤੇ ਗੱਲ ਕਰੋ, ਨਹੀਂ ਜਾ ਕੇ ਉਹਦੀ ਪ੍ਰੋਬਲਮ ਸੋਲਵ ਕਰੋ।
ਹੂੰ। ਹੂੰ। ਹਾਂ।
ਉਹਨਾਂ ਨੇ ਉਹ ਸਾਰੀ ਦਾਤ ਆਪਾਂ ਨੂੰ ਦਿੱਤੀ।
ਅੱਛਾ। ਨਹੀਂ, ਵਾਕਿਆ ਜਦੋਂ ਅਸੀਂ ਬੰਦਗੀ 'ਚ ਬੈਠਦੇ ਹਾਂ ਤੇ ਸਾਡੀਆਂ ਅਸੀਂ ਸਿੱਧਾ ਜਿਹੜੀ ਗੱਲ ਕਰਦੇ ਹਾਂ ਨਾ, ਅਸੀਂ ਮਾਂ ਪਿਓ ਭਰਾ ਨਾ ਸਾਰਾ ਹੀ ਅਸੀਂ ਕਹਿੰਦੇ ਹਾਂ ਕਿ ਉਹ ਪਰਮਾਤਮਾ ਸਾਡਾ ਨਾ, ਤੇ ਉਹ ਜਿਹੜੀ ਸਾਡੇ ਨਾਲ ਗੱਲਾਂ ਕਰਦੇ ਜਦੋਂ ਅਸੀਂ ਬੰਦਗੀ 'ਚ ਬੈਠਦੇ ਹਾਂ।
ਜੀ। ਬਿਲਕੁਲ। ਹਾਂ, ਬਿਲ ਬਿਲਕੁਲ। ਤੁਸੀਂ ਦੇਖੋ ਜਦੋਂ ਆਪਾਂ ਬੇਨਤੀ ਕਰਦੇ ਆ, ਤੁਸੀਂ ਕਈ ਸੰਗਤਾਂ ਨੂੰ ਦੇਖਦੇ ਹੋ ਕੀਰਤਨ ਸੁਣਦੇ ਰੋਣ ਲੱਗ ਜਾਂਦੇ ਨੇ।
ਹਾਂਜੀ। ਹਾਂਜੀ, ਹਾਂਜੀ, ਬੈਰਾਗ 'ਚ ਆ ਜਾਂਦੇ।
ਉਹਨਾਂ ਉਹਨਾਂ ਦਾ ਦਿਲ, ਹਾਰਟ ਪਰਮੇਸ਼ਰ ਦੇ ਨਾਲ ਜੁੜ ਗਿਆ, ਜਮਾਂ ਹੀ ਇੱਕ ਮਿੱਕ ਹੋ ਗਿਆ, ਪਰਮੇਸ਼ਰ ਕੋਲ ਬੈਠਾ ਸੁਣ ਰਿਹਾ।
ਹਾਂਜੀ।
ਇਹ ਤੁਸੀਂ ਦੇਖੋ, ਰੋਣ ਉੱਥੇ ਆਓ ਜਿੱਥੇ ਸਾਹਮਣੇ ਵਾਲਾ ਤੁਹਾਡੀ ਬੇਨਤੀ ਸੁਣ ਰਿਹਾ।
ਹਾਂਜੀ। ਹਾਂਜੀ, ਹਾਂ।
ਜਿਹੜਾ ਸਾਡਾ ਮਖੌਲ ਉਡਾ ਰਿਹਾ, ਉੱਥੇ ਤਾਂ ਬੇਨਤੀ ਕਰਨ ਨੂੰ ਜੀ ਨਹੀਂ ਕਰਦਾ, ਉੱਥੇ ਚਿੱਤ ਕਰਦਾ ਨਹੀਂ ਇਹਨੇ ਸੁਣਨੀ ਨਹੀਂ, ਛੱਡੋ, ਇਹਦੇ ਕੋਈ ਗੱਲ ਹੀ ਨਹੀਂ ਕਰਨੀ।
ਹੂੰ, ਹੂੰ। ਹੂੰ, ਜਿੱਥੇ ਪਿਆਰ ਹੋਵੇ ਉੱਥੇ ਵੀ ਅਸੀਂ ਬਹੁਤ ਇਮੋਸ਼ਨਲ ਹੋ ਜਾਂਦੇ ਹਾਂ। ਬਹੁਤ ਚਿਰ ਬਾਅਦ ਆਪਣੀ ਦੁਨਿਆਵੀ ਕਿਸੇ ਦੋਸਤ ਨੂੰ ਮਿਲੇ ਹੋਈਏ ਨਾ, ਉੱਥੇ ਵੀ ਅਸੀਂ ਇਮੋਸ਼ਨਲ ਹੋ ਜਾਂਦੇ ਹਾਂ।
ਬਿਲਕੁਲ। ਵਾਹਿਗੁਰੂ। ਹਾਂ, ਰੱਬ ਤਾਂ ਦੇਖੋ ਕਿੰਨੇ ਚਿਰਾਂ ਦੇ ਵਿਛੜੇ ਆ, ਬਹੁਤ ਜਨਮ ਵਿਛਰੇ ਤੇ ਮਾਧੋ ਇਹ ਜਨਮ ਤੁਮਾਰੇ ਲੇਖੇ।
ਹਾਂਜੀ। ਵਿਛਰੇ ਤੇ ਮਾਧੋ ਜਨਮ ਤੁਮਾਰੇ ਲੇਖੇ।
ਹੁਣ ਜਦੋਂ ਸਾਹਮਣੇ ਆ ਕੇ ਬਹਿੰਦਾ, ਆਪਣਾ ਮਨ ਕਹਿੰਦਾ ਵੀ ਉਹਦੀ ਉਹਦੀ ਵਾਈਬ੍ਰੇਸ਼ਨ ਆ ਗਈ, ਉਹ ਸਾਡੇ ਕੋਲੇ ਆ, ਫਿਰ ਸਾਡਾ ਮਨ ਰੋਂਦਾ ਜੀ।
<clears throat> ਹਾਂਜੀ।
ਹਾਂਜੀ, ਵੀ ਮਤਲਬ ਅਸੀਂ ਤਾਂ ਬਹੁਤ ਰੋਏ ਵੀ ਹੇ ਪਰਮਾਤਮਾ ਤੁਸੀਂ ਕਿਰਪਾ ਕਰੋ, ਮੈਨੂੰ ਉਹ ਚੀਜ਼ ਦਿਓ ਜਿਹੜੀ ਚੀਜ਼ ਨਾਲ।
ਜੀ। ਹਾਂਜੀ।
ਹੁਣ ਸੰਤਾਂ ਕੋਲ ਸੰਗਤ ਜਾ ਕੇ ਕਹਿੰਦੀ ਮਹਾਰਾਜ ਬਹੁਤ ਗਰੀਬੀ ਆ, ਗਰੀਬੀ ਕੱਟੋ।
ਜੀ।
ਹੁਣ ਆਮ ਬੰਦਾ ਕਿਵੇਂ ਕੱਟੂਗਾ ਜੀ? ਹੈਂ, ਸੰਗਤ ਕਹਿੰਦੀ ਮਹਾਰਾਜ ਸਾਡੇ ਘਰੋਂ ਬਿਮਾਰੀ ਹੀ ਨਹੀਂ ਜਾਂਦੀ।
ਹਾਂ।
ਸਰਾਣਿਆਂ 'ਚ ਦੇਖਿਓ ਲੋਕਾਂ ਦੇ ਸਰਾਣੇ ਲਿਫਾਫੇ ਦਵਾਈਆਂ ਦੇ।
ਹੂੰ। ਹਾਂਜੀ, ਹਾਂ, ਹਾਂ, ਬਿਲਕੁਲ।
ਹੈਂ ਜੀ, ਪਹਿਲਾਂ ਗੁਟਕੇ ਹੁੰਦੇ ਸੀ, ਪੋਥੀਆਂ ਹੁੰਦੀਆਂ ਸੀ, ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਹੁੰਦਾ ਸੀ, ਮਹਾਨ ਕੋਸ਼ ਹੁੰਦਾ ਸੀ, ਸਰਾਣੇ ਪਿਆ ਹੁੰਦਾ ਸੀ।
ਹੂੰ। ਜੀ।
ਤੇ ਹੁਣ ਤੁਸੀਂ ਦੇਖ ਲਓ ਦਵਾਈਆਂ, ਉੱਠਣ ਸਾਰ ਖਾਲੀ ਪੇਟ ਦਵਾਈ, ਥਾਇਰਾਇਡ ਦੀ ਦਵਾਈ, ਫਲਾਨੀ ਦਵਾਈ, ਰੋਟੀ ਤੋਂ ਪਹਿਲਾਂ ਦਵਾਈ, ਰੋਟੀ ਤੋਂ ਬਾਅਦ ਦਵਾਈ।
ਹਾਂ। ਹਾਂ। ਹੂੰ। ਬਾਅਦ ਦੀ ਦਵਾਈ।
ਜਦੋਂ ਅਸੀਂ ਨਾ ਫਿਰ ਉਹਨੂੰ ਕਹਿਣਾ ਮਹਾਂਪੁਰਸ਼ਾਂ ਨੂੰ ਜਾ ਕੇ ਵੀ ਮਹਾਰਾਜ ਜੀ ਸਾਡੇ ਦੁੱਖ ਕੱਟੋ।
ਹਾਂਜੀ।
ਆਪ ਮੈਂ ਤਾਂ ਕੱਟੂੰ ਜੇ ਮੇਰੇ ਕੋਲ ਮੇਰਾ ਵੈਦ ਗੁਰੂ ਗੋਵਿੰਦਾ ਜੇ ਮੇਰੇ ਕੋਲ ਹੋਊ।
ਹਾਂਜੀ। ਹੂੰ।
ਫਿਰ ਮੈਂ ਪੁੱਛੂ ਵੀ ਮਹਾਰਾਜ ਜੀ ਤੇਰੀ ਸੰਗਤ ਤੇਰੇ ਪਿਆਰੇ ਦੁੱਖ ਕਟਾਉਣਾ ਚਾਹੁੰਦੇ, ਮੈਂ ਕਿਵੇਂ ਕੱਟ ਦੂੰ? ਫਿਰ ਉੱਥੇ ਪ੍ਰਮਾਤਮਾ ਕਹੂ ਬੇਟੇ ਐਡੀ ਵੱਡੀ ਗੁਰਬਾਣੀ ਤੈਨੂੰ ਦਿੱਤੀ ਆ, ਜਿਹੜੀ ਗੁਰਬਾਣੀ ਪ੍ਰੇਮੇ ਕੋਹੜੀ ਦਾ ਕੋਹੜ ਹਟਾ ਸਕਦੀ ਆ, ਆਹ ਜਿਹੜੇ ਬੱਚੇ ਤੇਰੇ ਮੂਹਰੇ ਬੈਠੇ ਦਾ ਬੀਪੀ ਵਧਣੋਂ ਨਹੀਂ ਹਟਾ ਸਕਦਾ ਤੂੰ, ਹੈਂ ਜੀ, ਸ਼ੂਗਰ ਨਹੀਂ ਹਟਾ ਸਕਦਾ ਤੂੰ।
ਹੂੰ। ਹਾਂ, ਇਹ ਕੁੰਜੀ। ਹੂੰ। ਹਾਂ। <chuckles> ਹੂੰ, ਜੀ।
ਇਹਨੂੰ ਗੁਰਬਾਣੀ ਨਾਲ ਜੋੜੋ, ਇਹਨੂੰ ਭਜਨ ਨਾਲ ਜੋੜੋ।
ਹਾਂ।
ਤੁਸੀਂ ਦੇਖੋ ਜੀ, ਦਵਾਈਆਂ ਵੀ ਉਦੋਂ ਕੰਮ ਕਰਦੀਆਂ, ਮੈਂ ਜੋ ਬਚਨ ਕਰੂ ਗੁਰਬਾਣੀ ਦੇ ਵਿੱਚ, ਔਖਦ ਆਵੇ ਰਾਸ ਜਾਂ ਵਿੱਚ ਖਲੋਆ।
ਹੂੰ। ਜੀ, ਜੀ।
ਤੁਸੀਂ ਦਵਾਈ ਖਾ ਲਓ, ਕਈ ਕਹਿੰਦੇ ਨੇ ਵੀ ਮੇਰੀ ਦਵਾਈ ਇੱਕ ਵਾਰ ਗਲੇ ਤੋਂ ਲੰਘ ਜੇ ਬੰਦਾ ਮਰਦਾ ਨਹੀਂ।
ਹੂੰ।
ਬਹੁਤ ਲੋਕ ਨੇ, ਇੱਕ ਵਾਰ ਰਾਜੇ ਦਾ ਮੁੰਡਾ ਸੀ, ਉਹਨੂੰ ਵੈਦ ਨੇ ਗੋਲੀ ਦਿੱਤੀ, ਗੋਲੀ ਖਾਣ ਸਾਰ ਉਹ ਮਰ ਗਿਆ।
ਹਾਂਜੀ, ਹਾਂ। ਹੂੰ। ਹੂੰ।
ਉਹ ਵੈਦ ਆ ਕੇ ਕਹਿੰਦਾ ਵੀ ਇਹ ਨਹੀਂ ਹੋ ਸਕਦਾ, ਮੇਰੀ ਦਵਾਈ ਦਿੱਤੀ ਬੰਦਾ ਮਰ ਜਾਵੇ।
ਅੱਛਾ। ਹਾਂ।
ਕਹਿੰਦੇ ਦੇਖ ਲੈ ਤੇਰੀ ਗੋਲੀ ਦਿੱਤੀ, ਇੰਨੇ ਬੰਦੇ ਕੋਲ ਖੜੇ।
ਹਾਂ।
ਉਹਨੇ ਜਦੋਂ ਇੱਦਾਂ ਮੂੰਹ ਉਹਦਾ ਅੱਡ ਕੇ ਦੇਖਿਆ, ਗੋਲੀ ਜੀਭ ਤੇ ਪਈ ਰਹਿ ਗਈ, ਬੰਦਾ ਮਰ ਗਿਆ।
ਹੂੰ। ਹਾਂ, ਅੱਗੇ ਨਹੀਂ ਗਈ।
ਪਰਮੇਸ਼ਰ ਨੇ ਜਾਨ ਨਹੀਂ ਦਿੱਤੀ ਹੈ ਜੀ।
ਹੂੰ। ਹੂੰ।
ਜਦੋਂ ਉਹਦੀ ਟੁੱਟ ਹੀ ਗਈ ਹੈ ਜੀ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ।
ਹੂੰ, ਜੀ। ਕਰਮ ਕਮਾਏ। ਉੱਠੀ ਜਾਏ।
ਉਹਨੇ ਬੁਲਾ ਲਿਆ। ਇਸ ਕਰਕੇ ਮਤਲਬ ਮੈਂ ਆਪ ਦੇ ਅਨੁਭਵ ਦੇ ਵਿੱਚ ਬੇਨਤੀ ਕਰਦਾ ਰਿਹਾ ਵੀ ਜਿਹੜੀ ਵੀ ਸੰਗਤ ਸੱਚੇ ਪਾਤਸ਼ਾਹ ਮੇਰੇ ਤੋਂ ਅਰਦਾਸ ਕਰਾਵੇ, ਮੇਰੇ ਕੋਲ ਆ ਕੇ ਬੇਨਤੀ ਕਰੇ, ਮੈਨੂੰ ਕਵੇ ਵੀ ਤੁਸੀਂ ਤਾਂ ਸਾਧੂ ਹੋ, ਕਿਉਂਕਿ ਸਾਧੂ ਬਾਣਾ ਪਾਇਆ ਵਿੱਚ ਚਾਹੇ ਹੈਗੇ ਚਾਹੇ ਨਹੀਂ ਹੈ, ਬਾਣਾ ਪਾਇਆ, ਸੰਗਤ ਆਪਣਾ ਪਿਆਰ ਕਰਦੀ ਆ।
ਹੂੰ। ਹੂੰ, ਜੀ। ਹੂੰ। ਜੀ। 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 ਜੀ।
ਫਿਰ ਮੇਰਾ ਫਰਜ਼ ਬਣਦਾ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਾਂ, ਉਹ ਮੇਰੀ ਤਾਂ ਸੁਣਨਗੇ ਜੇ ਮੈਂ ਜਪਿਆ ਹੋਊਗਾ, ਨਹੀਂ ਤਾਂ ਮੈਂ ਵੀ ਆਮ ਬੰਦਾ ਹੀ ਆ ਨਾ ਜੀ, ਫਿਰ ਮੇਰੀ ਕਿਉਂ ਸੁਣਨਗੇ ਉਹ।
ਹੂੰ, ਬਿਲਕੁਲ। ਜੀ, ਬਿਲਕੁਲ।
ਆਪਾਂ ਇਹ ਬੇਨਤੀ ਕੀਤੀ ਵੀ ਜਿਹਦੀ ਅਰਦਾਸ ਕਰੀਏ ਉਹੀ ਅਰਦਾਸ ਪੂਰੀ ਹੋ ਜਾਵੇ।
ਹੂੰ।
ਕਿੰਨੇ ਬੱਚੇ ਨੇ ਜਿਹਨਾਂ ਨੇ ਸੋਲਾਂ ਸੋਲਾਂ ਵਾਰ ਆਇਲਸ ਕੀਤੀ, ਉਹਨਾਂ ਦੀ ਨਿਕਲੀ ਨਾ।
ਜੀ। ਹੂੰ, ਹਾਂਜੀ।
ਉਹ ਮੈਂ ਕਿਹਾ ਬੇਟੇ ਤੁਸੀਂ ਬਾਣੀ ਕਹਿੰਦੇ ਜੀ ਹੁਣ ਨਹੀਂ ਜੀ ਕਰਦਾ ਬਾਣੀ ਪੜ੍ਹਨ ਨੂੰ।
ਹਾਂ।
ਮੈਂ ਕਿਹਾ ਤੁਸੀਂ ਮੇਰੇ ਕਹੇ ਤੇ ਸਵਾ ਮਹੀਨਾ ਤਾਂ ਜਪ ਲਓ।
<chuckles> ਹਾਂ।
ਜਦੋਂ ਫਿਰ ਉਹ ਜਾਪ ਦੇਖੋ ਤੁਸੀਂ ਕਿੱਡੀ ਵੱਡੀ ਪ੍ਰੋਬਲਮ ਹੋਵੇ, ਜਪਜੀ ਸਾਹਿਬ ਦਾ ਪਾਠ ਕਰੋ ਜੀ,
ਹੂੰ, ਜੀ। ਬਿਲਕੁਲ, ਉਹ ਤਾਂ ਸਗੋਂ ਹਰ ਸਿੱਖ ਨੂੰ ਕੰਠ ਹੋਣਾ ਚਾਹੀਦਾ ਨਾ।
ਸਭ ਨੂੰ ਕਰਨਾ ਚਾ ਹਾਂ ਕੰਠਸਥ ਚੌਪਈ ਸਾਹਿਬ ਹੋਣਾ ਚਾਹੀਦਾ,
ਚਲੋ ਜੇ ਜਪੁਜੀ ਸਾਹਿਬ ਨਹੀਂ ਤਾਂ ਐਟਲੀਸਟ ਚੌਪਈ ਸਾਹਿਬ ਦਾ ਹੋ ਜੇ। ਜੇ ਚੌਪਈ ਸਾਹਿਬ ਨਹੀਂ ਤਾਂ ਐਟਲੀਸਟ ਮੂਲ ਮੰਤਰ ਦਾ ਹੋ ਜੇ।
ਮੂਲ ਮੰਤਰ ਜ਼ਰੂਰੀ ਆ। ਹਾਂਜੀ, ਚੌਪਈ ਸਾਹਿਬ ਵੀ ਅੱਜ ਕੱਲ੍ਹ ਸਭ ਦੇ ਯਾਦ ਹੁੰਦਾ, ਕਰਨਾ ਚਾਹੀਦਾ ਜੀ।
ਹੂੰ।
ਫਿਰ ਆਨੰਦ ਸਾਹਿਬ ਕਰਨਾ ਚਾਹੀਦਾ, ਸੁਖਮਨੀ ਸਾਹਿਬ ਤੁਸੀਂ ਕਰਨੀ ਹੁੰਦਾ ਲਾ ਕੇ ਰੱਖ ਲਓ।
ਹਾਂਜੀ। ਜੀ।
ਮੰਨ ਲਓ ਤੁਸੀਂ ਹਾਂ ਤੁਸੀਂ ਹੁਣ ਉੱਠੇ ਹੋ, ਤੁਸੀਂ ਆਪਦੇ ਇਸ਼ਨਾਨ ਕਰਕੇ ਆ ਕੇ ਸ਼ੁਰੂ ਕਰ ਲਓ ਫੋਨ ਦੇ ਵਿੱਚ, ਨਾਲ ਨਾਲ ਸੁਣੀ ਚੱਲੋ, ਬੋਲੀ ਚੱਲੋ, ਤਿਆਰ ਹੋਈ ਚੱਲੋ ਜੀ।
ਹਾਂ, ਸੁਣਿਆ ਜਾਵੇ ਤਾਂ ਸਭ ਤੋਂ ਵੱਡਾ। ਹੂੰ। ਹਾਂਜੀ।
ਇੱਕ ਘੰਟਾ ਲੱਗਦਾ ਤੁਹਾਨੂੰ ਤਿਆਰ ਹੋਣ ਨੂੰ, ਭੋਜਨ ਭੋਜਨ ਛਕਣ ਨੂੰ।
ਜੀ।
ਤੁਸੀਂ ਬਾਣੀ ਸੁਣੋ, ਸੁਣਨੀ ਜ਼ਿਆਦਾ ਜ਼ਰੂਰੀ ਆ।
ਜੀ। ਹਾਂਜੀ।
ਫਿਰ ਮੈਂ ਆਪ ਦੇ ਅਨੁਭਵ ਦੇ ਵਿੱਚ ਇਹ ਕੀਤਾ, ਕਈ ਸੰਗਤਾਂ ਨੇ ਜਦੋਂ ਆ ਕੇ ਕਹਿਣਾ ਸਾਡੇ ਤਾਂ ਜੀ ਡੰਗਰ ਮਰ ਗਏ, ਹੁਣ ਆਪਾਂ ਜੱਟ ਜ਼ਿਮੀਂਦਾਰ ਚਲੋ, ਉਹ ਫਿਰ ਆਪਣੇ ਕੋਲ ਉਹੋ ਜਿਹੀ ਸੰਗਤ ਨੇ ਆ ਕੇ ਬੇਨਤੀ ਕਰਨੀ ਵੀ ਫਸਲ ਨਹੀਂ ਹੋ ਰਹੀ ਜੀ, ਫਿਰ ਮੈਂ ਉਹਨਾਂ ਨੂੰ ਕਹਿਣਾ ਵੀ ਉਹ ਇੱਕ ਸ਼ਬਦ ਆਉਂਦਾ, ਭੂਮੀਆਂ ਭੂਮ ਉੱਪਰ ਨਿਤ ਲੁਝੈ, ਛੋੜ ਚੱਲੈ ਤ੍ਰਿਸ਼ਨਾ ਨਹੀਂ ਬੁਝੈ।
ਜੀ। ਹੂੰ। ਹੂੰ। ਜੀ।
ਤੁਸੀਂ ਨਾ ਅਰਦਾਸ ਕਰਿਆ ਕਰੋ ਵੀ ਸਾਡੀ ਖੇਤੀਬਾੜੀ 'ਚ ਵਾਧਾ ਹੋਵੇ, ਅਸੀਂ ਝੂਰਦੇ ਹੀ ਨਾ ਮਰ ਜਾਈਏ ਕਿਤੇ ਵੀ ਮੇਰੀ ਫਸਲ ਹੀ ਨਹੀਂ ਹੋਈ, ਫਸਲ ਹੀ ਨਹੀਂ ਹੋਈ, ਫਸਲ ਹੀ ਨਹੀਂ ਹੋਈ। ਵੀ ਉਹ ਤੁਸੀਂ ਅਰਦਾਸ ਕਰਿਆ ਕਰੋ, ਨਹੀਂ ਤਾਂ ਤੁਸੀਂ ਅਨਕ ਸੁੰਦਰ ਪਹਿਰਾਇਆ ਜੋ ਡਰਨਾ ਖੇਤ ਮਾਹੇ ਡਰਾਇਆ। ਕਿਤੇ ਵੀ ਤੇਰੇ ਮਰੇ ਤੇ ਬਾਅਦ ਵੀ ਤੂੰ ਖੇਤ ਦੇ ਵਿੱਚ ਡਰਨਾ ਬਣ ਕੇ ਨਾ ਖੜ ਜਵੇਂ। ਹੈਂ ਜੀ, ਵੀ ਤੂੰ ਹੁਣੇ ਅਰਦਾਸ ਕਰ, ਹੁਣੇ ਕਰ। ਜਾਣੀ ਆਪਾਂ ਫਿਰ ਉਹ ਸ਼ਬਦਾਂ ਦੀ ਸਿੱਧੀ ਕੀਤੀ ਜੀ, ਜਾਪ ਕੀਤਾ ਇੱਕ ਸੌ ਇੱਕ ਸ਼ਬਦਾਂ ਦਾ ਜਾਪ, ਜਿਵੇਂ ਆਪਾਂ ਨੂੰ ਛੋਟੇ ਹੁੰਦਿਆਂ ਨੂੰ ਯਾਦ ਸੀ, ਥਿਰ ਕਰ ਵੈਸੋ, ਹੈਂ ਜੀ, ਔਖੀ ਘੜੀ ਤਾਤੀ ਵਾ, ਗੁਰ ਕਾ ਸ਼ਬਦ ਰਖਵਾਰੇ, ਇਸ ਤਰ੍ਹਾਂ ਕਰਦੇ ਰਹੇ।
ਜੀ, ਹਾਂਜੀ
ਫਿਰ ਚਲਦੇ ਚਲਦੇ ਜਦੋਂ ਹੋਰ ਡੀਪ ਗਏ ਵੀ ਆਪਾਂ ਇਹ ਤਾਂ ਇਹ ਤਾਂ ਸਭ ਦੇ ਯਾਦ ਹੀ ਨੇ ਵੀ ਗੁਰਬਾਣੀ ਤੇ ਏਡੀ ਵੱਡੀ ਆ, ਤੁਸੀਂ ਦੇਖੋ ਕਿੱਡਾ ਵੱਡਾ ਖਜ਼ਾਨੇ ਨੂੰ, ਇਹਨੂੰ ਲੱਭੋ, ਭਾਲੋ, ਖੋਜੋ।
ਕਿੱਡਾ ਵੱਡਾ
ਜਿਉਂ ਜਿਉਂ ਲੱਭਦੇ ਗਏ, ਤੁਸੀਂ ਦੇਖੋ ਸੱਜਣ ਕੋਲ ਗਏ, ਉਹਨੂੰ ਵੀ ਸ਼ਬਦ ਦਿੱਤਾ, ਕੌਡੇ ਰਾਖਸ਼ ਕੋਲ ਗਏ, ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਦਿਓ। ਮਤਲਬ ਸਤਿਗੁਰਾਂ ਨੇ ਜਦੋਂ ਕੋਈ ਸਿਚੁਏਸ਼ਨ ਇਹੋ ਜਿਹੀ ਬਣੀ ਉੱਥੇ ਸ਼ਬਦ ਉਚਾਰਨ ਕੀਤਾ। ਜਿਵੇਂ ਹੁਣ ਤੁਸੀਂ ਦੇਖੋ ਸੰਸਕ੍ਰਿਤੀ ਦੀ ਬਾਣੀ ਆ, ਕੋਈ ਬੰਦਾ ਕਹਿੰਦਾ ਵੀ ਮੇਰਾ ਬਹੁਤ ਜ਼ਿਆਦਾ ਮਨ ਰੋਣ ਨੂੰ ਕਰਦਾ, ਮਰਨ ਨੂੰ ਕਰਦਾ, ਗਰੀਬੀ ਨਹੀਂ ਜਾਂਦੀ, ਸੰਸਕ੍ਰਿਤੀ ਦਾ ਪਾਠ ਕਰੇ ਜੀ, ਪੂਰੇ ਪਾਠ ਤਰਵੰਜਾ ਸ਼ਲੋਕ ਨੇ ਸਾਰੇ, ਉਹ ਕਰ ਲਵੇ, ਘੰਟਾ ਲੱਗ
ਕਹਿੰਦੇ ਔਖੇ ਆ ਨਾ, ਜਿਵੇਂ ਜਾਪ ਸਾਹਿਬ ਦਾ ਪਾਠ ਥੋੜਾ ਔਖਾ ਨਾ, ਪ੍ਰੋਨਾਂਸ ਕਰਨਾ ਥੋੜਾ ਔਖਾ ਨਾ,
ਦੁੱਖ ਵੀ ਵੱਡੇ ਨੇ ਬਾਬਾ ਜੀ। ਵੱਡੇ ਦੁੱਖ ਨੂੰ ਕੱਟਣ ਵਾਸਤੇ ਡਾਕਟਰ ਕੌੜੀ ਦਵਾਈ ਦਿੰਦਾ, ਨਹੀਂ ਫਿਰ ਤਿੰਨ ਦਿਨ ਹਸਪਤਾਲ 'ਚ ਰੱਖਦਾ, ਫਿਰ ਤਾਂ ਉਹੀ ਪੜ੍ਹਨਾ ਪਊਗਾ। ਹੈ ਜੀ।